ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਮੈਂ ਲੱਗੀ ਆ ਧਨੀਆ ਕੱਟਣ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦਾ ਹੋ ਗਿਆ ਟਾਈਮ ਤੇ ਸਵੇਰੇ ਦੇ ਵੱਜੇ ਆ ਸਾਢੇ ਨੌ ਤੇ ਅੱਜ ਬਹੁਤ ਜ਼ਿਆਦਾ ਨਾ ਮੀਂਹ ਪੈ ਰਿਹਾ ਤੇ ਠੰਡਾ ਮੌਸਮ ਹੈ ਤੇ ਬਾਹਰ ਨਿਕਲਣ ਨੂੰ ਤਾਂ ਨਾ ਬਿਲਕੁਲ ਵੀ ਅੱਜ ਦਿਲ ਨਹੀਂ ਕਰਦਾ ਹੈਗਾ। ਚਲੋ ਮੈਂ ਕਿਹਾ ਅੱਜ ਮੌਸਮ ਵਧੀਆ ਹੈ ਤੇ ਅੱਜ ਆਪਾਂ ਬਣਾਵਾਂਗੇ ਚਿੱਟੀਆਂ ਮੇਮਾਂ ਵਾਲੇ ਪਰੌਂਠੇ। ਦੇਖੋ ਜੀ, ਅੱਜ ਸਵੇਰੇ ਸਵੇਰੇ ਇੰਨਾ ਜ਼ਿਆਦਾ ਮਜ਼ਾਕ ਹੋਇਆ ਨਾ ਤੇ ਮੈਂ ਸਵੇਰੇ ਛੋਟੂ ਨੂੰ ਕਾਲ ਲਾਈ, ਚਲ ਛੋਟੂ ਨੇ ਨਾ ਕਾਲ ਚੱਕ ਲਈ। ਮੈਂ ਛੋਟੂ ਨੂੰ ਕਿਹਾ, ਮੈਂ ਕਿਹਾ ਛੋਟੂ ਵੀ ਵੀ ਮੈਨੂੰ ਨਾ ਪੰਜ ਸੱਤ ਵੀ ਕਹਾ ਲਿਆ ਦੇ, ਚਿੱਟੀਆਂ ਮੇਮਾਂ ਲਿਆ ਦੇ। ਭਾਈ ਉਹਨੇ ਨਾ ਸੁਣ ਕੇ ਨਾ ਫੋਨ ਕੱਟਤਾ ਤੇ ਸਾਨੂੰ ਵੀ ਬਹੁਤ ਜ਼ਿਆਦਾ ਹਾਸੀ ਆਈ। ਤੇ ਉਸ ਤੇ ਮਗਰੋਂ ਦੋ ਤਿੰਨ ਕੁ ਮਿੰਟ ਬਾਅਦ ਫੇਰ ਇੱਧਰ ਆ ਗਿਆ, ਕਹਿੰਦਾ ਵੀ ਸਰਦਾਰ ਜੀ ਵੀ ਉਹ ਕਿਹੜੀ ਚੀਜ਼ ਹੈ ਜੀ ਜਿਹਨੇ ਮੈਨੂੰ ਫੋਨ ਕਰਿਆ? ਤਾਂ ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ। ਚੱਲ ਭਾਈ ਫੇਰ ਮੈਨੂੰ ਕਹਿੰਦਾ ਵੀ ਬੀਬੀ ਜੀ, ਕਹਿੰਦਾ ਵੀ ਕੀ ਹੁੰਦੀਆਂ ਚਿੱਟੀਆਂ ਮੇਮਾਂ? ਮੈਂ ਕਿਹਾ ਵੀ ਤੂੰ ਲਿਆ, ਤੂੰ ਸਾਰਾ ਦਿਹਾੜੀ ਤਾਂ ਖੇਤ ਵਿੱਚ ਰਹਿਣਾ, ਤੈਨੂੰ ਚਿੱਟੀਆਂ ਮੇਮਾਂ ਦਾ ਨਹੀਂ ਪਤਾ ਹੈਗਾ। ਚਲੋ ਕਹਿੰਦਾ ਜੀ ਮੈਨੂੰ ਨਹੀਂ ਇਹਨਾਂ ਦਾ ਪਤਾ ਹੈਗਾ, ਤੁਸੀਂ ਦੱਸੋ। ਮੈਂ ਕਿਹਾ ਵੀ ਮੂਲੀਆਂ ਨੂੰ ਕਹਿੰਦੇ ਹੁੰਦੇ ਚਿੱਟੀਆਂ ਮੇਮਾਂ। ਉਹ ਕਹਿੰਦਾ ਅੱਛਾ ਜੀ, ਕਹਿੰਦਾ ਮੈਂ ਵੀ ਕਵਾਂ ਵੀ ਚਿੱਟੀਆਂ ਮੇਮਾਂ, ਅੱਗੇ ਤਾਂ ਇਹਨਾਂ ਨੇ ਕਦੇ ਕਿਹਾ ਨਹੀਂ ਹੈਗਾ। ਵੀ ਸਵੇਰੇ ਸਵੇਰੇ ਮੇਰੇ ਨਾਲ ਕਿੰਨਾ ਵਧੀਆ ਇਹਨਾਂ ਨੇ ਮਜ਼ਾਕ ਕੀਤਾ। ਚਲੋ ਜੀ, ਆਪਾਂ ਨੇ ਹੁਣ ਲਿਆਂਦੀਆਂ ਨੇ ਮੂਲੀਆਂ ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਤੇ ਆਪਾਂ ਨੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਨਾ ਤੇ ਆਪਾਂ ਨੇ ਉੱਪਰੋਂ ਛਿਲਕਾ ਵੀ ਉਤਾਰ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਕਰੂੰਗੇ ਕੱਦੂਕਸ। ਕੱਦੂਕਸ ਕਰਕੇ ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ, ਧਨੀਆ ਧੁਨੀਆ ਪਾ ਕੇ ਐਨ ਵਧੀਆ ਕਰਾਰੇ 'ਚ ਤੇ ਬਹੁਤ ਵਧੀਆ ਲੱਗਦੇ ਨੇ। ਤੁਹਾਡੇ ਨਾਲ ਐਨ ਚੰਗੀ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੇ, ਸਾਰਾ ਕੁਝ ਦੱਸਾਂਗੇ ਵੀ ਆਪਾਂ ਨਾ ਵਿੱਚ ਕੀ ਕੁਝ ਪਾ ਕੇ ਨਾ ਆਪਾਂ ਨੇ ਮੂਲੀਆਂ ਵਾਲੇ ਪਰੌਂਠੇ ਬਣਾਏ ਆ। ਦੇਖੋ ਜੀ, ਅੱਜ ਅੱਜ ਵੀ ਹੁਣ ਮੀਂਹ ਪੈਂਦਾ ਇਸ ਟਾਈਮ, ਸਾਰੀ ਰਾਤ ਹੋ ਗਈ, ਇੰਨਾ ਜ਼ਿਆਦਾ ਮੀਂਹ ਪੈਂਦਾ ਨਾ। ਦੇਖੋ ਜੀ, ਸਵਾ ਦੇ ਦਿਨਾਂ ਦੇ ਵਿੱਚ ਨਾ ਮੀਂਹ ਪੈਂਦਾ ਹੀ ਹੁੰਦਾ ਹੈ। ਚਲੋ ਹੁਣ ਮੀਂਹ ਪੈ ਕੇ ਨਾ ਫਿਰ ਮੌਸਮ ਵਧੀਆ ਸਾਫ਼ ਹੋ ਜਾਊਗਾ। ਤੇ ਹੁਣ ਆਪਾਂ ਕੱਦੂਕਸ ਕਰ ਲਈ, ਆਪਾਂ ਨੇ ਆਟਾ ਊਟਾ ਸਾਰਾ ਕੁਝ ਗੁੰਨ ਲਿਆ, ਪੂਰੀ ਐਨ ਤਿਆਰੀ ਕਰ ਲਈ ਆ। ਤੇ ਆਪਾਂ ਹੁਣ ਕੱਦੂਕਸ ਕਰਕੇ ਨਾ ਫਿਰ ਤੁਹਾਨੂੰ ਮਿਲਦੇ ਆ।
ਇਹ ਸਾਰੇ ਕਰ ਲਏ ਨੇ?
ਸਾਰੇ ਕਰ ਲਾ, ਫਿਰ ਅੱਧਾ ਤਾਂ ਵਿੱਚੋਂ ਜ਼ਿਆਦਾ ਪਾਣੀ ਕੱਢਣਾ ਨਾ, ਫਿਰ ਥੋੜੀਆਂ ਹੀ ਰਹਿ ਜਾਂਦੀਆਂ। ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ ਕਿੰਨਾ ਵਧੀਆ ਕੱਦੂਕਸ ਹੋ ਰਿਹਾ ਹੈ, ਪੂਰੀਆਂ ਲੰਬੀਆਂ ਲੰਬੀਆਂ ਫਾੜੀਆਂ। ਚਲੋ ਜੀ, ਹੁਣ ਆਪਾਂ ਨੇ ਕੱਦੂਕਸ ਕਰ ਲਿਆ ਹੈ ਤੇ ਹੁਣ ਆਪਾਂ ਨਾ ਇਹ ਮੂਲੀਆਂ ਵਿੱਚੋਂ ਨਾ ਚੰਗੀ ਤਰ੍ਹਾਂ ਇਹਦਾ ਪਾਣੀ ਕੱਢ ਦਾਂਗੇ ਘੁੱਟ ਘੁੱਟ ਕੇ, ਇਸ ਤਰ੍ਹਾਂ ਨਿਚੋੜ ਕੇ।
ਦੇਖੋ, ਤੁਸੀਂ ਨਾ ਇਹ ਪਾਣੀ ਨੂੰ ਨਾ ਇਸ ਤਰ੍ਹਾਂ ਡੋਲਣਾ ਨਹੀਂ ਹੈਗਾ, ਤੁਸੀਂ ਇਹ ਪਾਣੀ ਨੂੰ ਨਾ ਪੀ ਵੀ ਸਕਦੇ ਆ। ਇਹ ਸਿਹਤ ਵਾਸਤੇ ਨਾ ਬਹੁਤ ਵਧੀਆ ਹੁੰਦਾ ਇਹ। ਤੁਸੀਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾ ਲਓ, ਨਮਕ ਦਾ ਪਾ ਕੇ ਨਾ ਤੁਸੀਂ ਪੀ ਸਕਦੇ ਆ। ਦੇਖੋ ਜੀ, ਮੂਲੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਪਾਣੀ ਨਾ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਪਾਣੀ ਵਿੱਚ ਰੱਖ ਦੂੰਗੇ ਨਾ, ਫਿਰ ਆਪਣੇ ਪਰੌਂਠੇ ਨਾ ਗਿੱਲੇ ਗਿੱਲੇ ਜਿਹੇ ਬਣਨਗੇ। ਇਹਨੂੰ ਐ ਚੰਗੀ ਤਰ੍ਹਾਂ ਘੁੱਟ-ਘੁੱਟ ਕੇ ਨਿਚੋੜ ਦਿਓ। ਇਹ ਮੂਲੀਆਂ ਦੀ ਨਾ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਵਿੱਚ ਤੁਸੀਂ ਆਲੂ ਪਾ ਕੇ ਬਣਾ ਸਕਦੇ ਆ, ਜਿਵੇਂ ਆਪਾਂ ਭੁਰਜੀ ਬਣਾਉਂਦੇ ਆ ਨਾ, ਇਸ ਤਰ੍ਹਾਂ ਭੁਰਜੀ ਦੇ ਵਿੱਚ ਮੂਲੀ ਦੇ ਪੱਤੇ ਪਾ ਸਕਦੇ ਆ ਤੇ ਉਹ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਆ। ਮੂਲੀਆਂ ਦੇ ਵਿੱਚੋਂ ਕਿੰਨਾ ਜ਼ਿਆਦਾ ਪਾਣੀ ਨਿਕਲਿਆ। ਦੇਖੋ, ਦੋ ਗਲਾਸ ਤਾਂ ਹੋਣੇ ਆ, ਛੋਟੇ ਛੋਟੇ ਗਲਾਸ, ਤੇ ਆਪਾਂ ਨੇ ਪਾਣੀ ਕੱਢ ਲਿਆ ਏ। ਦੇਖੋ, ਇੱਧਰ ਆਪਾਂ ਨੇ ਨਾ ਧਨੀਆ ਕੱਟ ਕੇ ਰੱਖਿਆ ਹੋਇਆ, ਹੁਣ ਆਪਾਂ ਇਹ ਨਾ ਧਨੀਆ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਨਾ ਮਸਾਲੇ ਪਾਵਾਂਗੇ। ਇੱਕ ਚਮਚਾ ਪਾ ਦਾਂਗੇ ਆਪਾਂ ਇਹਦੇ ਵਿੱਚ ਨਮਕ ਦਾ, ਕੋਈ ਘੱਟ ਖਾਂਦਾ ਕੋਈ ਵੱਧ ਖਾਂਦਾ, ਤੇ ਆਪਾਂ ਬਸ ਇੰਨਾ ਕੁ ਪਾਵਾਂਗੇ। ਕਲਰ ਵਾਸਤੇ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ। ਦੇਖੋ ਜੀ, ਚਿੱਟੇ ਚਿੱਟੇ ਪਰੌਂਠੇ ਨਾ ਦੇਖਣ ਨੂੰ ਵੀ ਨਹੀਂ ਵਧੀਆ ਲੱਗਦੇ ਹੈਗੇ, ਖਾਣ ਨੂੰ ਤਾਂ ਕੀ ਵਧੀਆ ਲੱਗਣੇ ਆ। ਤੇ ਇੰਨੀ ਕੁ ਆਪਾਂ ਪਾ ਦਾਂਗੇ ਲਾਲ ਮਿਰਚ, ਇਹ ਕਰਾਰੇ ਵਧੀਆ ਲੱਗਦੇ ਆ। ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ, ਥੋੜ੍ਹਾ ਜਿਹਾ ਹੋਰ ਪਾ ਦਿੰਨੇ ਆ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਨਾ ਚੰਗੀ ਤਰ੍ਹਾਂ ਹੁਣ ਇਹਨੂੰ ਨਾ ਐ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਤਾਂ ਕਿ ਮਸਾਲੇ ਨਾ ਮੂਲੀਆਂ ਦੇ ਵਿੱਚ ਐ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਦੂਜੇ ਪਾਸੇ ਨਾ ਆਪਾਂ ਨੇ ਨਾ ਤਵਾ ਗਰਮ ਹੋਣਾ ਰੱਖ ਦਿੱਤਾ ਏ, ਤੇ ਸਾਡੀ ਫੈਮਿਲੀ ਕਰ ਰਹੀ ਹੈ ਇੰਤਜ਼ਾਰ, ਕਹਿੰਦੇ ਕਦੇ ਕਦੋਂ ਪਰੌਂਠੇ ਆਉਣ ਤੇ ਖਾਈਏ ਅਸੀਂ। ਦੇਖੋ ਜੀ, ਕਲਰ ਪਾਉਣ ਨਾਲ ਨਾ ਦੇਖੋ ਕਿੰਨੇ ਵਧੀਆ ਲੱਗਦਾ ਨਾ ਮਸਾਲਾ, ਬਹੁਤ ਵਧੀਆ ਲੱਗਦਾ ਹੈ। ਚਲੋ, ਆਪਾਂ ਨੇ ਹੁਣ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਹੁਣ ਆਪਾਂ ਲੱਗੇ ਆ ਪਰੌਂਠੇ ਬਣਾਉਣ। ਚਲੋ ਜੀ, ਜਿਹੜਾ ਹੁਣ ਆਪਾਂ ਤੇਲ ਉੱਪਰ ਲਾਉਂਗੇ ਨੇ, ਸਰੋਂ ਦੇ ਤੇਲ ਦੇ ਨਾਲ ਬਣਾਵਾਂਗੇ ਪਰੌਂਠੇ। ਸਰੋਂ ਦੇ ਤੇਲ ਲਾਉਣ ਨਾਲ ਨਾ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਪਰੌਂਠੇ। ਤੁਸੀਂ ਵੀ ਨਾ ਇਸ ਤਰ੍ਹਾਂ ਸਰੋਂ ਦਾ ਤੇਲ ਲਾ ਕੇ ਪਰੌਂਠੇ ਬਣਾ ਕੇ ਜ਼ਰੂਰ ਦੇਖਿਓ। ਜੇ ਤੁਸੀਂ ਇੱਕ ਵਾਰੀ ਖਾ ਲਏ ਨਾ, ਤੁਸੀਂ ਵਾਰ-ਵਾਰ ਕਹੋਗੇ ਵੀ ਅਸੀਂ ਨਾ ਵੀ ਸਾਨੂੰ ਇਹ ਬਹੁਤ ਜ਼ਿਆਦਾ ਟੇਸਟੀ ਲੱਗੇ ਨੇ ਪਰੌਂਠੇ।
ਤੇ ਆਪਣਾ ਇੱਧਰ ਪਰੌਂਠਾ ਦੇਖੋ ਕਿੰਨਾ ਵਧੀਆ ਬਣਿਆ।
ਵਾਓ, ਮੇਰੇ ਤਾਂ ਮੂੰਹ 'ਚ ਪਾਣੀ ਆਉਣ ਲੱਗ ਗਿਆ। ਦੇਖੋ ਜੀ, ਆਪਣਾ ਪਰੌਂਠਾ ਬਣਿਆ ਇੱਕ ਨੰਬਰ। ਤੇ ਇਸ ਤਰ੍ਹਾਂ ਹੀ ਆਪਾਂ ਹੁਣ ਨਾ ਸਾਰੇ ਪਰੌਂਠੇ ਬਣਾ ਲਾਂਗੇ ਤੇ ਫਿਰ ਆਪਾਂ ਖਾਵਾਂਗੇ ਦਹੀਂ ਮੱਖਣ ਲੱਸੀ ਨਾਲ, ਤੇ ਬਹੁਤ ਵਧੀਆ ਲੱਗਦੇ। ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ। ਦੇਖੋ ਜੀ, ਕਾਫੀ ਆਲੂ ਵਾਲੇ ਪਰੌਂਠੇ ਹੋ ਗਏ, ਮੂਲੀਆਂ ਵਾਲੇ ਹੋ ਗਏ, ਇਹ ਬਹੁਤ ਜ਼ਿਆਦਾ ਨਾ ਸਾਡੀ ਸਾਰੀ ਫੈਮਿਲੀ ਖੁਸ਼ ਹੋ ਕੇ ਖਾਂਦੀ ਹੈ ਇਹ। ਸਵੇਰੇ ਸਵੇਰੇ ਤਾਂ ਨਾ ਮੇਮਾਂ ਵਾਲੇ ਪਰੌਂਠਿਆਂ ਨੇ ਤਾਂ ਟੈਨਸ਼ਨ ਸ਼ੁਰੂ ਕਰਤੀ। ਉਹ ਵੀ ਵਿਚਾਰਾ ਹੈਰਾਨ ਰਹਿ ਗਿਆ, ਕਹਿੰਦਾ ਵੀ ਮੈਨੂੰ ਅੱਜ ਕਿਹੜੀ ਗੱਲ ਨੂੰ ਫੋਨ ਕਰਤਾ ਵੀ ਬੀਬੀ ਜੀ ਨੇ ਵੀ ਮੇਮਾ ਲਿਆ ਕੇ ਦੇ।
ਹੈਰਾਨ ਤਾਂ
ਹੈਰਾਨ ਹੋ ਗਿਆ ਉਹ ਵਿਚਾਰਾ। ਬਾਅਦ ਵਿੱਚ ਤੇ ਤਾਂ ਇੰਨਾ ਜ਼ਿਆਦਾ ਹੱਸਿਆ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਮੈਂ ਕਿਹਾ ਤੂੰ ਚੌਵੀ ਘੰਟੇ ਤਾਂ ਮੈਂ ਕਿਹਾ ਤੂੰ ਖੇਤ ਵਿੱਚ ਰਹਿਣਾ ਹੈ, ਵੀ ਚਿੱਟੀਆਂ ਮੇਮਾਂ ਇਹਨਾਂ ਨੂੰ ਕਹਿੰਦੇ ਆ। ਕਹਿੰਦਾ ਅੱਛਾ ਜੀ, ਕਹਿੰਦਾ ਮੈਂ ਵੀ ਅੱਜ ਆਪਣੀ ਵਾਈਫ ਨੂੰ ਕਹੂੰਗਾ ਵੀ ਕੱਲ੍ਹ ਨੂੰ ਤੂੰ ਨਾ ਵੀ ਮੇਰੀ ਮੰਮੀ ਨੂੰ ਨਾ ਚਿੱਟੀਆਂ ਮੇਮਾਂ ਵਾਲੇ ਨਾ ਪਰੌਂਠੇ ਬਣਾ ਕੇ ਦੇ। ਕਹਿੰਦਾ ਦੇਖਦੇ ਆ ਵੀ ਉਹ ਕੀ ਕਹਿੰਦੀ ਹੈ। ਦੇਖੋ ਜੀ, ਆਪਣਾ ਪਰੌਂਠਾ ਦੇਖੋ ਕਿੰਨਾ ਵਧੀਆ ਫੁੱਲਿਆ ਫੁੱਲਿਆ ਬਣਿਆ ਤੇ ਬਹੁਤ ਜ਼ਿਆਦਾ ਟੇਸਟੀ ਹੈ। ਆ ਮੇਰੇ ਕੋਲ ਫੜਾ ਦੇ। ਤੇ ਆਪਾਂ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਨਾ ਰਾੜ ਕੇ ਬਣਾਵਾਂਗੇ। ਜਿੰਨਾ ਰੜਿਆ ਵਾ ਹੋਊਗਾ ਨਾ ਪਰੌਂਠਾ ਤੇ ਉਨਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ। ਦੇਖੋ ਆਪਣਾ ਪਰੌਂਠਾ ਚੰਗੀ ਤਰ੍ਹਾਂ ਬਣ ਗਿਆ ਤੇ ਆਪਾਂ ਨੇ ਆਹ ਦੂਜਾ ਪਰੌਂਠਾ ਵੀ ਪਾ ਦਿੱਤਾ ਹੈ। ਆਹ ਟੋਕਰੀ ਮੈਨੂੰ ਇੱਧਰ ਫੜਾ ਦਿਓ। ਦੇਖੋ ਜੀ, ਇਸ ਤਰ੍ਹਾਂ ਨਾ ਇੱਕ ਪਾਸੇ ਬੇਲ ਹੋਈ ਜਾਂਦੇ ਨੇ, ਆਪਾਂ ਦੂਜੇ ਪਾਸੇ ਪਾਈ ਜਾਂਦੇ ਆ ਤੇ ਫਿਰ ਨਾ ਬਹੁਤ ਛੇਤੀ ਕੰਮ ਨਿਬੜ ਜਾਂਦਾ। ਦੇਖੋ ਜੀ, ਮੇਰੇ ਤਾਂ ਨਾ ਮੂੰਹ 'ਚ ਵੀ ਪਾਣੀ ਆਉਣ ਲੱਗ ਗਿਆ ਏ। ਜਿਹੜਾ ਬੰਦਾ ਬਣਾਉਂਦਾ ਨਾ ਉਹਦਾ ਨੰਬਰ ਤਾਂ ਪਿੱਛੇ ਤੇ ਆਉਂਦਾ। ਅਸੀਂ ਨਾ ਜਦੋਂ ਵੀ ਘਰ ਦੇ ਵਿੱਚ ਨਾ ਰੋਟੀ ਬਣਾਉਂਦੇ ਆ ਨਾ, ਅਸੀਂ ਐਂ ਨਹੀਂ ਹੈਗਾ ਵੀ ਪਹਿਲਾਂ ਰੋਟੀ ਖਾ ਲੈਂਦੇ ਆ, ਪਹਿਲਾਂ ਆਪਣੀ ਫੈਮਿਲੀ ਨੂੰ ਰੋਟੀ ਦੇਣੀ ਆ, ਉਸ ਤੇ ਮਗਰੋਂ ਫਿਰ ਅਸੀਂ ਰੋਟੀ ਖਾਣੀ ਆ। ਐਂ ਨਹੀਂ ਹੈਗਾ ਵੀ ਰੋਟੀ ਬਣਾਈ ਹੈ ਤੇ ਜਦੇ ਖਾਣ ਲੱਗ ਜਾਓ, ਇਹ ਬਹੁਤ ਗਲਤ ਗੱਲ ਆ। ਪਹਿਲਾਂ ਨਾ ਆਪਣੀ ਫੈਮਿਲੀ ਮੈਂਬਰਾਂ ਨੂੰ ਨਾ ਸਾਰਿਆਂ ਨੂੰ ਨਾ ਰੋਟੀ ਖਵਾਓ, ਉਸ ਤੇ ਮਗਰੋਂ ਫਿਰ ਆਪ ਐਂਡ ਦੇ ਵਿੱਚ ਰੋਟੀ ਖਾਣੀ ਚਾਹੀਦੀ ਹੈ।
ਦੇਖੋ ਵਿੱਚੋਂ ਵੀ ਨਾ ਇਹ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਆ, ਇੱਕ ਤਾਂ ਸੇਕ ਬਹੁਤ ਲੱਗਦਾ, ਵਿੱਚੋਂ ਆਪਾਂ ਨੇ ਐ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਭਰ ਭਰ ਕੇ ਪਰੌਂਠੇ ਬਣਾਏ ਆ। ਐਕਣ ਤਾਂ ਫਿਰ ਨਾ ਜੇ ਵਿੱਚ ਇਹਦਾ ਇਹਦੇ ਵਿੱਚ ਮਸਾਲਾ ਨਹੀਂ ਨਾ ਹੋਊਗਾ ਨਾ, ਫਿਰ ਇਸ ਤਰ੍ਹਾਂ ਨਾ ਪਰੌਂਠਾ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਇਹਦੇ ਵਿੱਚ ਮਸਾਲਾ ਭਰਿਆ ਹੋਊਗਾ ਨਾ, ਫਿਰ ਬਹੁਤ ਜ਼ਿਆਦਾ ਨਾ ਦਿਲ ਖੁਸ਼ ਹੋ ਜਾਂਦਾ ਪਰੌਂਠਾ ਖਾ ਕੇ ਵੀ ਹਾਂ ਅੱਜ ਅਸੀਂ ਮੂਲੀ ਦਾ ਪਰੌਂਠਾ ਖਾ ਲਿਆ।
ਜ਼ਿਆਦਾ ਬੜੇ ਤਾਂ ਨਹੀਂ?
ਨਾ ਠੀਕ ਆ, ਬੜੇ ਵਧੀਆ ਲੱਗਦੇ ਆ ਛੋਟੇ ਛੋਟੇ ਪਰੌਂਠਿਆਂ ਦਾ ਕੀ ਖਾਣਾ ਹੈ। ਲੈ ਮੇਰੇ ਮੇਰੇ ਨੂੰ ਫੜਾ ਦੀ ਬਾਅਦ ਵਿੱਚ ਦੇ, ਤੂੰ ਇਹਨੇ ਹੋਰ ਵੇਲ ਲਾ। ਮੈਂ ਕਹਿੰਦੀ ਤਵੇ ਦੇ ਸਾਈਜ਼ ਦਾ ਹੀ ਹੋ ਗਏ ਪਰੌਂਠੇ ਹੈ ਨੀ।
ਨਹੀਂ,
ਅੱਜ ਤਾਂ ਸੰਗਤ ਮੁੜੇ ਆਊਗੀ ਹੈ ਨੀ ਫਤਿਹਗੜ੍ਹ ਸਾਹਿਬ ਤੇ।
ਹਾਂ ਜੀ, ਹਾਂਜੀ ਆ।
ਔਰ ਤੀਏ ਦਿਨ ਤਾਂ ਮੁੜਨ ਲੱਗ ਜਾਂਦੇ ਆ। ਦੇਖ ਲੈ ਮੀਂਹ ਵੀ ਦੇਖ ਲੈ ਕਿੰਨਾ ਜ਼ਿਆਦੇ ਪਿਆ ਹੈ ਨੀ।
ਹੁਣ ਤਾਂ ਹਟ ਗਿਆ।
ਹੁਣ ਤਾਂ ਹਟ ਗਿਆ, ਸਾਰੀ ਰਾਤ ਦਾ ਮੀਂਹ ਪੈਂਦਾ ਏ।
ਤੜਕੇ ਵੀ ਤਾਂ।
ਚਲੋ ਜੀ, ਆਪਾਂ ਨੇ ਨਾ ਆਪਣੀ ਫੈਮਿਲੀ ਨੂੰ ਰੋਟੀ ਪਾ ਦਿੱਤੀ, ਉਹ ਨਾਲ ਦੀ ਨਾਲ ਨਾ ਗਰਮ ਗਰਮ ਪਰੌਂਠੇ ਖਾ ਰਹੇ ਨੇ। ਬਸ ਇੱਕ ਦੋ ਪਰੌਂਠੇ ਰਹਿ ਗਏ ਨੇ, ਆਪਾਂ ਉਹ ਵੀ ਬਣਾ ਲੈਂਦੇ ਆ, ਉਸ ਤੇ ਮਗਰੋਂ ਫੇਰ ਆਪਾਂ ਰੋਟੀ ਖਾਵਾਂਗੇ। ਛੱਡ ਦੇ, ਬਾਅਦ ਚੋਂ ਪਾ ਦੀ ਤੂੰ। ਚੱਲ ਮੇਰੇ ਕੋਲ ਫੜਾਈ ਦੇ। ਮੈਂ ਕਹਿੰਦੀ ਇੱਕ ਪਰੌਂਠੇ ਨਾਲੇ ਬੰਦਾ ਰੱਜ ਜੂਗਾ ਹਨੇ।
ਹਾਂ, ਬਣੇ ਆਲੂ ਵਾਲਾ, ਆਲੂ ਵਾਲਾ ਵਧੀਆ।
ਸਿੰਪਲ ਵੀ ਉਹਦੇ ਨਾਲ ਵਧੀਆ ਲੱਗਦਾ ਏ, ਅੰਬ ਦੇ ਅਚਾਰ ਨਾਲ, ਨਾਲ ਚਾਹ ਦਾ ਗਲਾਸ ਹੋਵੇ ਹਨੇ। ਹਰੇਕ ਦੀ ਆਪਣੀ ਆਪਣੀ ਪਸੰਦ ਹੁੰਦੀ ਆ, ਕੋਈ ਅਚਾਰ ਨਾਲ ਪਸੰਦ ਕਰਦੇ ਆ, ਚਾਹ ਨਾਲ, ਕੋਈ ਨੂਣ ਨਾਲ, ਉਹ ਵੀ ਵਧੀਆ ਲੱਗਦਾ, ਸਾਗ ਨਾਲ ਵੀ।
ਸਾਗ ਸਾਗ ਦਾ।
ਮੈਂ ਮੈਂ ਤਾਂ ਹੀ ਤਾਂ ਕਹਿੰਦੀ ਹਰੇਕ ਬੰਦੇ ਦਾ ਨਾ ਲਹਿਦਾ ਲਹਿਦਾ ਜੀਭ ਦਾ ਟੇਸਟ ਹੈ, ਕੋਈ ਉਹਨੇ ਕਿਸ ਕਿਸ ਤਰ੍ਹਾਂ ਰੋਟੀ ਖਾਣੀ ਆ, ਕਿਵੇਂ ਖਾਣੀ ਆ।
ਦੇਖੋ ਜੀ, ਮੈਂ ਕਦੇ ਵੀ ਨਾ, ਜਿਵੇਂ ਮੇਥੇ ਵਾਲੀ ਰੋਟੀ ਹੁੰਦੀ ਹੈ ਨਾ, ਮੈਂ ਕਦੇ ਵੀ ਦੁੱਧ ਜਾਂ ਚਾਹ ਨਾਲ ਨਹੀਂ ਖਾਧੀ ਹੈਗੀ। ਜਦ ਵੀ ਮੈਂ ਰੋਟੀ ਖਾਣੀ ਆ ਤੇ ਲੱਸੀ ਨਾਲ ਖਾਣੀ ਆ ਜ਼ਰੂਰ।
ਅਸੀਂ ਤਾਂ ਦੁੱਧ ਨਾਲ ਖਾਂਦੇ ਹਾਂ।
ਤੁਸੀਂ ਤਾਂ ਦੁੱਧ ਨਾਲ ਖਾਂਦੇ ਆ, ਪਰ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ। ਬਸ ਆਹੀ ਪਰੌਂਠਾ।
ਹਾਂ। ਤੇ ਇੱਧਰ ਹੁਣ ਮੈਂ ਵੀ ਰੋਟੀ ਖਾਣ ਲੱਗੀ ਆ। ਤੁਸੀਂ ਦੇਖ ਸਕਦੇ ਪਰੌਂਠਾ ਕਿੰਨਾ ਆਪਣਾ ਵਧੀਆ ਬਣਿਆ ਮੂਲੀਆਂ ਦਾ।
ਕੀ ਕੀ ਖਾਣ ਲੱਗੇ ਭੈਣ ਜੀ ਅੱਜ?
ਇਹਦੇ ਲਈ ਆਪਾਂ ਮੱਖਣੀ ਲੈਤੀ, ਦਹੀਂ ਚ ਕਾਲੀ ਮਿਰਚ ਪਾਈ ਆ ਤੇ ਇੱਧਰ ਦਾਲ ਸੀਗੀ।
ਤੇ ਮੂਲੀ ਦਾ ਪਰੌਂਠਾ ਤੇ ਨਾਲ ਨੂੰ ਲੱਸੀ ਦਾ ਗਲਾਸ।
ਹਾਂਜੀ, ਤੇ ਇੱਧਰ ਲੱਸੀ ਆ।
ਚਲੋ ਜੀ, ਤੁਸੀਂ ਰੋਟੀ ਖਾਓ ਤੇ ਆਪਾਂ ਹੁਣ ਨਾ ਰੋਟੀ ਖਾ ਕੇ ਨਾ ਬਾਅਦ ਵਿੱਚ ਤੇ ਮਿਲਦੇ ਆਂ।
ਹਾਂਜੀ।
ਤੇ ਦੇਖੋ ਠੰਡੀ ਠੰਡੀ ਚੱਲਦੀ ਆ ਹਵਾ ਤੇ ਆਪਣਾ ਵਿਹੜਾ ਦੇਖੋ ਕਿਸ ਤਰ੍ਹਾਂ ਨਾ ਪਾਣੀ ਨਾਲ ਗਿੱਲਾ ਹੀ ਗਿੱਲਾ ਹੋਇਆ ਪਿਆ। ਜੇ ਤਾਂ ਮੌਸਮ ਵਧੀਆ ਰਵੇ ਤਾਂ ਤਾਂ ਜੂਸ ਪੀ ਵੀ ਲੈਂਦੇ ਆ। ਦੇਖੋ ਜੀ, ਹੁਣ ਦੋ ਤਿੰਨ ਦਿਨ ਤੋਂ ਤਾਂ ਨਾ ਇੰਨੀ ਜ਼ਿਆਦਾ ਠੰਡ ਤੀ ਨਾ ਤੇ ਬਿਲਕੁਲ ਵੀ ਨਾ ਜੂਸ ਪੀਣ ਨੂੰ ਨਾ ਦਿਲ ਨਹੀਂ ਕਰਿਆ। ਐਂ ਵੀ ਨਹੀਂ ਹੈਗਾ ਵੀ ਇੱਕ ਕਿੰਨੂ ਤੋੜ ਕੇ ਆਪਾਂ ਖਾਏ ਲਈਏ। ਦੇਖੋ ਆਪਣੇ ਕਿੰਨੂ ਨਾ ਚੰਗੀ ਤਰ੍ਹਾਂ ਪੱਕ ਕੇ ਹੋ ਗਏ ਨੇ ਤਿਆਰ ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਦੇਖੋ ਕਿੰਨੇ ਵਧੀਆ ਲੱਗਦੇ ਨੇ ਤੇ ਹੁਣ ਐਨ ਪੂਰੇ ਮਿੱਠੇ ਹੋ ਗਏ ਨੇ। ਤੇ ਆਪਾਂ ਤੁਹਾਨੂੰ ਅੱਜ ਪਾਰਕ ਦੀ ਸੈਰ ਕਰਾਉਨੇ ਆ। ਤੇ ਪਾਰਕ ਦੇ ਵਿੱਚ ਆਪਾਂ ਨੇ ਲਿਆ ਕੇ ਲਾਏ ਆ ਥੋੜੇ ਬਹੁਤੇ ਨਾ ਫੁੱਲ ਬੂਟੇ ਲਿਆ ਕੇ ਲਾਏ ਹੋਏ ਆ। ਦੇਖੋ ਇੱਧਰ ਆਪਾਂ ਨੇ ਗੈਂਦੇ ਵੀ ਲਾਏ ਹੋਏ ਆ। ਦੇਖੋ ਮੀਂਹ ਪੈਣ ਦੇ ਨਾਲ ਸਾਰੇ ਆਪਣੇ ਗੈਂਦੇ ਨਾ ਇੱਕ ਪਾਸੇ ਨੂੰ ਗਿਰ ਗਏ ਆ। ਇਹਨਾਂ ਨੂੰ ਆਪਾਂ ਲਾਵਾਂਗੇ ਫਿਰ ਮਿੱਟੀ, ਤਾਂ ਕਿ ਨਾ ਨਾਲ ਡੱਕਾ ਡੁੱਕਾ ਲਾ ਦਾਂਗੇ ਵੀ ਸਿੱਧੇ ਖੜੇ ਹੋ ਜਾਣ। ਆਪਾਂ ਸਵੇਰੇ ਵੇਲੇ ਉੱਠਦੇ ਆ ਨਾ, ਬੂਟਿਆਂ ਨੂੰ ਦੇਖਦੇ ਆ ਤੇ ਮੱਲੋ ਮੱਲੀ ਨਾ ਜਿਹੜਾ ਆਪਣਾ ਦਿਮਾਗ ਹੁੰਦਾ ਨਾ ਉਹ ਤਾਜ਼ਾ ਹੋ ਜਾਂਦਾ ਏ। ਦੇਖੋ ਇੱਧਰ ਵੀ ਸਾਡੇ ਨਾ ਹੁਣ ਮੀਂਹ ਪੈਣ ਦੇ ਨਾਲ ਬੁਰਾ ਹਾਲ ਹੋਇਆ ਪਿਆ ਏ। ਜਿਵੇਂ ਕਹਿੰਦੇ ਨਾ ਪੱਤਝੜ ਦੀ ਮੌਸਮ ਆ ਗਈ ਤੇ ਸਾਰੇ ਪੱਤੇ ਝੜ ਗਏ ਨੇ। ਤੇ ਹੁਣ ਜੇ ਧੁੱਪਾਂ ਨਿਕਲੇ ਤਾਂ ਆਪਾਂ ਇਹਨਾਂ ਦੀ ਸਫਾਈ ਕਰ ਦਈਏ।
ਆਪਣੇ ਕਿੰਨੂ ਨੇ ਦੇਖ ਸਕਦੇ ਕਿੰਨੇ ਵਧੀਆ ਲੱਗਦੇ ਨੇ, ਮੀਂਹ ਪੈ ਕੇ ਹੋਰ ਜ਼ਿਆਦਾ ਸੋਹਣੇ ਲੱਗਣ ਲੱਗ ਗਏ। ਇਹ ਸੀਮਿੰਟ ਦੀਆਂ ਬਣੀਆਂ ਹੋਈਆਂ ਨੇ, ਜਿਵੇਂ ਹਵਾ ਆ ਗਈ, ਹਨੇਰੀ ਆ ਗਈ, ਉੱਡਦੀਆਂ ਨਹੀਂ ਹੈਗੀਆਂ, ਮਜ਼ਬੂਤ ਨੇ। ਇੱਕ ਟੇਬਲ ਆ ਤੇ ਦੋ ਬੈਂਚ ਨੇ। ਤੇ ਇੱਧਰ ਆਪਣੇ ਫੁੱਲ ਲੱਗੇ ਹੋਏ ਨੇ, ਦੇਖ ਸਕਦੇ ਹੋ। ਇੱਕ ਅਮਰੂਦ ਆ।
ਤੁਹਾਡੇ ਪਿੱਛੇ ਨਾ ਵਿਊ ਬਹੁਤ ਵਧੀਆ ਆਉਂਦਾ ਏ ਤੇ ਇੰਨੇ ਜ਼ਿਆਦਾ ਫਰੂਟ ਲੱਗੇ ਹੋਏ ਨੇ। ਤੁਹਾਡੇ ਸੂਟ ਦਾ ਰੰਗ ਵੀ ਹਰਾ ਏ ਤੇ ਬੂਟਿਆਂ ਦਾ ਰੰਗ ਵੀ ਹਰਾ ਏ ਤੇ ਨਾਲੇ ਮਿਕਸ ਹੁੰਦਾ ਏ ਤੇ ਬਹੁਤ ਵਧੀਆ ਵਿਊ ਆਉਂਦਾ ਏ। ਦੇਖੋ ਜੀ, ਘਰ ਦੇ ਵਿੱਚ ਨਾ ਤੁਹਾਨੂੰ ਨਾ ਇਸ ਤਰ੍ਹਾਂ ਦੇ ਨਾ ਜ਼ਰੂਰ ਫਲਦਾਰ ਬੂਟੇ ਲਾਉਣੇ ਚਾਹੀਦੇ ਨੇ।
ਮੀਂਹ ਪੈ ਕੇ ਹੋਰ ਸਾਫ।
ਦੇਖੋ ਇਹ ਫਰੈਸ਼ ਜਿਵੇਂ ਮਰਜ਼ੀ ਨਾ ਫਰੈਸ਼ ਜੂਸ ਤੁਸੀਂ ਜੂਸ ਤੁਸੀਂ ਪੀ ਸਕਦੇ ਹੋ, ਬਿਲਕੁਲ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ। ਹੁਣ ਆਪਾਂ ਸ਼ਹਿਰਾਂ ਵੀ ਜਾਂਦੇ ਹੋ, ਦੇਖ ਲਓ ਵੀ ਕਿੰਨਾ ਕੁਛ ਪਾਈ ਜਾਂਦੇ ਆ। ਤੇ ਅਸੀਂ ਨਾ ਬਿਲਕੁਲ ਵੀ ਬਾਜ਼ਾਰ ਦਾ ਜੂਸ ਨਹੀਂ ਪੀਂਦੇ ਹੈਗੇ। ਜਦੋਂ ਵੀ ਜੂਸ ਪੀਣਾ ਤੇ ਆਪਣੇ ਘਰ ਦੇ ਕਿੰਨੂ ਤੋੜ ਕੇ ਹੀ ਅਸੀਂ ਜੂਸ ਪੀਂਦੇ ਹਾਂ। ਹਾਂਜੀ, ਇਹ ਆਪਾਂ ਨੇ ਲਾਏ ਹੋਏ ਨੇ ਇੱਧਰ ਫੁੱਲ ਬੂਟੇ ਤੇ ਆਪਾਂ ਨੇ ਤੁਹਾਨੂੰ ਨਰਸਰੀ ਦਾ ਟੂ ਟੂਰ ਕਰਾ ਦਿੱਤਾ ਹੈ ਤੇ ਬਹੁਤ ਵਧੀਆ ਲੱਗਦਾ। ਦੇਖੋ ਜੀ, ਸਾਡੇ ਪਾਮ ਦੇਖੋ ਤੇ ਇੱਕ ਤਿੰਨ ਪਾਮ ਨੇ ਤੇ ਬਹੁਤ ਵਧੀਆ ਹੋ ਗਏ ਨੇ ਤੇ ਇਹਨਾਂ ਨੂੰ ਦੇਖ ਕੇ ਨਾ ਦਿਲ ਖੁਸ਼ ਹੋ ਜਾਂਦਾ।
ਹੁਣ ਆਪਣੇ ਆਪਾਂ ਆਪਣੀ ਵੀਡੀਓ the and ਵੀ ਆਪਾਂ ਉਰੇ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।